ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਪਹੁੰਚੇ ਸਨ, ਪਰ ਅੱਜ ਉਹਨਾਂ ਨੂੰ ਸਿਰੋਪਾ ਨਹੀਂ ਦਿੱਤਾ ਗਿਆ। ਆਖਿਰ ਕੀ ਕਾਰਨ ਸੀ? ਮੇਰੇ ਨਾਲ ਅਰਦਾਸੀਆ ਸਿੰਘ ਬਲਬੀਰ ਸਿੰਘ ਜੀ ਮੌਜੂਦ ਨੇ। ਬਲਬੀਰ ਸਿੰਘ ਜੀ, ਇਹ ਦੱਸੋ ਕਿ ਅੱਜ ਜਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਨੂੰ ਸਿਰੋਪਾ ਦੇਣ ਤੋਂ ਇਨਕਾਰ ਕਿਉਂ ਕੀਤਾ ਗਿਆ?
ਉਹਦਾ ਕਾਰਨ ਕੇਵਲ ਇਹ ਹੋਇਆ ਜੀ ਕਿ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ, ਸਾਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਹੋਈ ਹੈ। ਉਸ ਤੇ ਇਸ ਸਰਕਾਰ ਨੇ ਕਿਸੇ ਵੀ ਆਦਮੀ ਤੇ ਕੋਈ ਐਕਸ਼ਨ ਨਹੀਂ ਲਿਆ। ਕਿਸੇ ਬੰਦੇ ਨੂੰ ਫੜ ਕੇ ਤੇ ਅੱਜ ਤੱਕ ਉਹਨਾਂ ਨੇ ਉਸ ਨੂੰ ਨਸੀਹਤ ਨਹੀਂ ਦਿੱਤੀ। ਮੇਰੇ ਮਨ ਦੇ ਵਿੱਚ ਕੇਵਲ ਤੇ ਕੇਵਲ ਇਹੋ ਰੰਜਿਸ਼ ਹੈ, ਹੋਰ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ।
ਕਿਉਂਕਿ ਉੱਥੇ ਜੋ ਅਧਿਕਾਰੀ ਮੌਜੂਦ ਸੀ, ਉਹਨਾਂ ਵੱਲੋਂ ਤੁਹਾਨੂੰ ਕਿਹਾ ਗਿਆ ਕਿ ਸਿਰੋਪਾ ਦਿਓ, ਪਰ ਉਹਨਾਂ ਨੂੰ ਸਿਰਫ ਤੁਸੀਂ ਪ੍ਰਸ਼ਾਦ ਹੀ ਦਿੱਤਾ। ਕੀ ਉੱਥੇ ਅੰਦਰ ਹੋਇਆ ਸਾਰਾ?
ਉਹ ਕੇਵਲ ਮੇਰੇ ਆਤਮਾ ਦੀ ਆਵਾਜ਼ ਸੀ, ਮਨ ਦੀ ਆਵਾਜ਼ ਸੀ, ਗੁਰੂ ਸਾਹਿਬ ਦਾ ਹੁਕਮ ਸੀ, ਹੋਰ ਕੋਈ ਕਾਰਨ ਨਹੀਂ ਸੀ।
ਇਸ ਤੋਂ ਪਹਿਲਾਂ ਜਨਵਰੀ ਦੇ ਮਹੀਨੇ ਵਿੱਚ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਵੀ ਆਏ ਸੀ, ਉਹਨਾਂ ਨੂੰ ਵੀ ਤੁਹਾਡੇ ਵੱਲੋਂ ਇਨਕਾਰ ਹੀ ਮਨਾ ਕੀਤਾ ਗਿਆ ਸੀ, ਉਦੋਂ ਕੀ ਕਾਰਨ ਸੀ?
ਉਹਦਾ ਵੀ ਇਹੋ ਕਾਰਨ ਸੀ, ਹੋਰ ਕੋਈ ਕਾਰਨ ਨਹੀਂ ਸੀ। ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਜੀ।
ਜਿਸ ਤਰ੍ਹਾਂ ਤੁਸੀਂ ਐਸ ਜੀ ਪੀ ਸੀ ਦੇ ਅਧੀਨ ਸੇਵਾ ਨਿਭਾ ਰਹੇ ਹੋ, ਜਦੋਂ ਤੁਸੀਂ ਉਪ ਮੁੱਖ ਮੰਤਰੀ ਨੂੰ ਮਨਾ ਕੀਤਾ ਸੀ, ਉਸ ਤੋਂ ਬਾਅਦ ਕੀ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਵੱਲੋਂ ਤੁਹਾਡੇ ਤੇ ਕੋਈ ਦਬਾਅ ਬਣਾਇਆ ਗਿਆ ਜਾਂ ਤੁਹਾਨੂੰ ਕੁਝ ਕਿਹਾ ਗਿਆ ਕਿ ਤੁਸੀਂ ਇਹ ਗਲਤ ਕੰਮ ਕੀਤਾ?
ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਅਧਿਕਾਰੀ ਹੈ ਨਾ ਜੀ, ਜਿੰਨੇ ਵੀ ਸੇਵਾਦਾਰ ਤੋਂ ਲਾ ਕੇ ਸਕੱਤਰ ਸਾਹਿਬ ਤੱਕ ਹੈ, ਸਾਰਿਆਂ ਨਾਲ ਅਥਾਹ ਪਿਆਰ ਹੈ। ਮੇਰੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਕੋਈ ਮੇਰੇ ਖਿਲਾਫ ਬੋਲਣ ਵਾਸਤੇ ਤਿਆਰ ਨਹੀਂ ਹੈ, ਕੇਵਲ ਪਿਆਰ ਦਾ ਸਦਕਾ। ਇਸ ਕਰਕੇ ਆਪ ਮੇਰੇ ਤੇ ਕੋਈ ਵੀ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੈ।
ਕੀ ਤੁਸੀਂ ਮੀਡੀਆ ਰਾਹੀਂ ਸਰਕਾਰ ਤੋਂ ਕੀ ਮੰਗ ਕਰੋਗੇ ਕਿ ਉਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ ਜਾਂ ਉਸ ਦੇ ਵਿੱਚ ਜੋ ਵੀ ਸਜ਼ਾਵਾਂ ਬਣਦੀਆਂ ਨੇ ਜਾਂ ਉਹਨਾਂ ਦੇ ਜੋ ਘਟਨਾਵਾਂ ਹੋਈਆਂ ਉਹਨਾਂ ਦੇ ਪਿੱਛੇ ਕੌਣ ਲੋਕ ਸੀ, ਉਹਨਾਂ ਬਾਰੇ ਪਤਾ ਲਗਾਇਆ ਜਾਵੇ? ਇਸ ਬਾਰੇ ਤੁਸੀਂ ਮੁੱਖ ਮੰਤਰੀ ਨੂੰ ਕੁਛ ਕਿਹਾ ਅੱਜ?
ਨਹੀਂ ਜੀ, ਕਿਸੇ ਨੂੰ ਮੈਂ ਕੁਛ ਨਹੀਂ ਕਿਹਾ। ਕੇਵਲ ਤੇ ਕੇਵਲ ਉਸ ਸੰਗਤਾਂ ਦੀਆਂ ਭਾਵਨਾਵਾਂ ਨੂੰ ਵੇਖ ਕੇ ਕਿ ਜਿਹੜਾ ਸਾਰਾ ਪੰਜਾਬ, ਸਾਰੀ ਸਿੱਖ ਸੰਗਤ ਸੜਕਾਂ ਤੇ ਆ ਕੇ ਇਕੱਤਰ ਹੁੰਦੀ ਰਹੀ ਹੈ ਤੇ ਕਿਸੇ ਦੀ ਪੁਕਾਰ ਨਹੀਂ ਸੁਣੀ ਗਈ।
ਉਸ ਤੋਂ ਬਾਅਦ ਅੱਜ ਤੁਹਾਨੂੰ ਕਿਸੇ ਐਸ ਜੀ ਪੀ ਸੀ ਦੇ ਅਧਿਕਾਰੀ ਨੇ ਜਾਂ ਅਫਸਰ ਨੇ ਕੋਈ ਫੋਨ ਤੇ ਕਿਹਾ ਹੋਵੇ ਜਾਂ ਤੁਹਾਨੂੰ ਮਨਾ ਕੀਤਾ ਹੋਵੇ ਕਿ ਤੁਸੀਂ ਮੀਡੀਆ 'ਚ ਨਾ ਜਾਓ ਜਾਂ ਤੁਹਾਡੇ ਤੇ ਕੱਲ੍ਹ ਨੂੰ ਕੋਈ ਐਕਸ਼ਨ ਹੋ ਸਕਦਾ ਇਸ ਬਾਰੇ?
ਮੈਂ ਮੀਡੀਆ 'ਚ ਨਹੀਂ ਜਾਣਾ ਚਾਹੁੰਦਾ ਸੀ ਤੇ ਮੈਨੂੰ ਦੋ ਚਾਰ ਗੱਲਾਂ ਜਿਹੜੀਆਂ ਜ਼ਰੂਰੀ ਸੀ ਇਹ ਦੱਸਣੀਆਂ ਪਈਆਂ, ਤੇ ਮੀਡੀਆ ਦੇ ਵਿੱਚ ਜਾ ਕੇ ਮੈਂ ਬਿਲਕੁਲ ਵੀ ਖੁਸ਼ ਨਹੀਂ ਹਾਂ।
ਤੋ ਇਹ ਸਨ ਬਲਬੀਰ ਸਿੰਘ ਜੀ Ardasiya Singh, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਮੁੱਖ ਜੋ ਮਨ ਦੇ ਵਿੱਚ ਰੋਸ ਸੀ ਉਹ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜੋ ਪੰਜਾਬ ਦੇ ਵਿੱਚ ਘਟਨਾਵਾਂ ਹੋਈਆਂ ਸੀ, ਉਹਨਾਂ ਦੇ ਦੋਸ਼ੀਆਂ ਨੂੰ ਅਤੇ ਉਹਨਾਂ ਘਟਨਾਵਾਂ ਦੇ ਪਿੱਛੇ ਜੋ ਅਸਲੀ ਚਿਹਰੇ ਹਨ ਉਹਨਾਂ ਨੂੰ ਬੇਨਕਾਬ ਨਹੀਂ ਕੀਤਾ ਗਿਆ, ਔਰ ਉਹੀ ਮੁੱਖ ਕਾਰਨ ਹੈ ਕਿ ਅੱਜ ਉਹਨਾਂ ਵੱਲੋਂ ਮੁੱਖ ਮੰਤਰੀ ਨੂੰ ਸਿਰੋਪਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਰਾਜੀਵ ਸ਼ਰਮਾ, A B P Sanjha, Amritsar.